preetpunjabicooking 'ਚ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਖਾਧਾ Stuffed Capsicum। ਚਲੋ ਆਪਾਂ ਇਹ ਬਣਾਉਂਦੇ ਹਾਂ, ਕਿਸ ਤਰ੍ਹਾਂ ਬਣਾਈਆਂ ਸੀ। ਸਭ ਤੋਂ ਪਹਿਲਾਂ ਆਪਾਂ ਪੰਜ ਛੇ ਜਿੰਨੀਆਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਸ਼ਿਮਲਾ ਮਿਰਚ ਲੈ ਲਓ, ਪਿਆਜ਼ ਇੱਕ ਦੂਸਰਾ ਲੈ ਲਿਆ, ਇੱਕ ਮੈਂ ਸਪਰਿੰਗ ਅਨੀਅਨ ਵਾਲਾ ਲੈ ਲਿਆ, ਕੋਈ ਵੀ ਲੈ ਸਕਦੇ ਹੋ, ਐਸੀ ਕੋਈ ਗੱਲ ਨਹੀਂ। ਹਰੀਆਂ ਮਿਰਚਾਂ ਜੇ ਤੁਸੀਂ ਲਾਲ ਪਾਣਾ ਚਾਹੁੰਦੇ ਹੋ ਤਾਂ ਲਾਲ ਪਾ ਸਕਦੇ ਹੋ, ਮੈਂ ਹਰੀਆਂ ਜ਼ਰੂਰ ਪਾਉਂਦੀ ਹਾਂ। ਚਾਰ ਪੰਜ ਉਬਲੇ ਆਲੂ, ਆਲੂ ਬੋਇਲ ਕਰ ਲਏ, ਇਹਨੂੰ ਛਿਲ ਕੇ ਰੱਖ ਲਿਆ। ਥੋੜ੍ਹਾ ਜਿਹਾ ਪਨੀਰ, ਇਹ ਮੈਂ ਆਪ ਹੀ ਘਰ ਹੀ ਬਣਾਇਆ, ਦੁੱਧ ਨੂੰ ਫਾੜ ਲਿਆ ਸੀ ਤੇ ਥੋੜ੍ਹਾ ਜਿਹਾ ਕਰੰਬਲ ਕਰ ਲਿਆ ਹੈ, ਕਿਉਂਕਿ ਇਹ ਤਾਂ ਹੁੰਦਾ ਹੀ ਹੈ, ਛੈਨਾ ਬਣਿਆ ਹੁੰਦਾ ਇਹਦਾ, ਹੈ ਨਾ। ਸੋ ਇਹ ਉਹ ਪਨੀਰ ਸੀ। ਚਲੋ ਆਪਾਂ ਦੇਖਦੇ ਇਹਨੂੰ ਕਿਸ ਤਰ੍ਹਾਂ ਬਣਾਉਂਦੇ ਹਾਂ। ਸਭ ਨਾਲੋਂ ਪਹਿਲਾਂ ਆਪਾਂ ਸ਼ਿਮਲਾ ਮਿਰਚ ਲੈ ਕੇ ਨਾ, ਜਿਹੜੀਆਂ ਸ਼ਿਮਲਾ ਮਿਰਚ ਆਪਾਂ ਲਿੱਤੀਆਂ, ਇਹਨੂੰ ਆਪਾਂ ਸਾਫ਼ ਕਰਨਾ, ਕਿਉਂਕਿ ਸਾਫ਼ ਕੀਤੇ ਬਿਨਾਂ ਨਾ ਬਣਾਉਣਾ। ਇਹਨੂੰ ਅੱਛੀ ਤਰ੍ਹਾਂ ਸਾਫ਼ ਕਰ ਲਓ। ਜਿੰਨੀਆਂ ਤੁਸੀਂ ਸ਼ਿਮਲਾ ਮਿਰਚ ਬਣਾਉਣੀ ਹੈ, ਇਹ ਇੱਕ ਸਟਫ ਸ਼ਿਮਲਾ ਮਿਰਚ ਹਨ ਤੇ ਇਹ ਕੈਪਸੀਕਮ ਹੈ, Stuffed Capsicum. ਇਹਨੂੰ ਆਪਾਂ ਸਾਫ਼ ਕਰਕੇ ਹੀ ਯੂਜ਼ ਕਰ ਸਕਦੇ ਹਾਂ। ਅੱਛੀ ਤਰ੍ਹਾਂ ਕਿਚਨ ਟਾਵਲ ਨਾਲ ਤੁਸੀਂ ਸਾਰੀਆਂ ਨੂੰ ਇਸ ਤਰ੍ਹਾਂ ਹੀ ਸਾਫ਼ ਕਰ। ਹੁਣ ਆਪਾਂ ਇਹਨਾਂ ਨੂੰ ਕੱਟਣਾ। ਕੱਟਣਾ ਕਿਸ ਤਰ੍ਹਾਂ? ਇਹਨੂੰ ਥੋੜ੍ਹਾ ਜਿਹਾ ਨਾ, ਇਹ ਦੇਖੋ, ਇੱਥੇ ਇੱਕ ਉਂਗਲ ਕਰਕੇ ਆਪਣੀ ਇੱਕ ਉਂਗਲ ਦਾ ਰੱਖ ਸਕਦੇ ਹੋ, ਇੱਦਾਂ ਇੱਕ ਉਂਗਲ ਰੱਖ ਕੇ ਜਿੱਥੋਂ ਦੀ ਦਾ ਪੇਟ ਮੋਟਾ ਹੁੰਦਾ, ਇੱਥੋਂ ਦੀ ਆਪਾਂ ਇਹਨੂੰ ਕੱਟ ਦੇਂਗੇ। ਇੱਦਾਂ ਇਹਨੂੰ ਕੱਟਤਾ। ਫਿਰ ਇਹਦੇ ਅੰਦਰ ਹੈ, ਇਹਨੂੰ ਇੰਨੇ ਬਹੁਤ ਪਿਆਰ ਨਾਲ, ਇਹ ਜਿਹੜੀ ਸਾਈਡ ਇੱਥੋਂ ਬਣੇ ਹੁੰਦੇ ਨਾ, ਇਹਨੂੰ ਤੁਸੀਂ ਹੌਲੀ ਹੌਲੀ ਕੱਟੋ ਤਾਂ ਜੋ ਸ਼ਿਮਲਾ ਮਿਰਚ ਨਹੀਂ ਟੁੱਟਣੀ ਚਾਹੀਦੀ ਆਪਣੀ। ਬਸ ਜਿਹੜੇ ਇਹਦੇ ਅੰਦਰ ਬੀਜ ਹੈ ਨਾ, ਆਪਾਂ ਉਹਨਾਂ ਨੂੰ ਰਿਮੂਵ ਕਰਨਾ। ਸਾਰੇ ਨੂੰ ਹੌਲੀ ਹੌਲੀ ਜਿਵੇਂ ਆਪਾਂ ਕੱਟਿਆ ਨਾ, ਫਿਰ ਉਹਨੂੰ ਹੌਲੀ ਹੌਲੀ ਆਪਾਂ ਥੋੜ੍ਹਾ ਥੋੜ੍ਹਾ ਨੀਚੇ ਨੂੰ ਕਰਕੇ ਆਪਾਂ ਇਹਨੂੰ ਕੱਟ ਲਾਂਗੇ। ਇਹ ਦੇਖੋ, ਖੁੱਲ੍ਹ ਗਿਆ। ਇਹਨੂੰ ਆਪਾਂ ਬਸ ਹੱਥ ਨਾਲ ਯੂੰ ਚੱਕ ਲੈਣਾ, ਸਾਰਾ ਨਿਕਲ ਗਿਆ। ਜਿਹੜਾ ਇਹਦੇ ਅੰਦਰ ਬੀਜਾਂ ਨੂੰ ਆਪਾਂ ਉੱਪਰੋਂ ਟੈਪ ਟੈਪ ਕਰਾਂਗੇ। ਜਦੋਂ ਆਪਾਂ ਉੱਪਰੋਂ ਟੈਪ ਕਰਾਂਗੇ ਨਾ ਇਸ ਤਰ੍ਹਾਂ ਹੌਲੀ ਹੌਲੀ, ਬਹੁਤ ਜ਼ੋਰ ਦੀ ਨਹੀਂ, ਹੌਲੀ ਹੌਲੀ, ਆਪਣੇ ਸਾਰੇ ਬੀਜ ਰਿਮੂਵ ਹੋ ਜਾਣਗੇ। ਜੇ ਕੋਈ ਰਹਿ ਗਿਆ ਤਾਂ ਤੁਸੀਂ ਉਹਨੂੰ ਫਿਰ ਦੇਖ ਕੇ ਕੱਢ ਲਓ। ਇਹ ਦੇਖੋ, ਆਪਣਾ ਇੱਕ ਦੋ ਬੀਜ ਹੀ ਰਹਿ ਗਏ ਬਸ। ਉਹਨੂੰ ਆਪਾਂ ਹੱਥ ਨਾਲ ਵੀ ਕੱਟ ਸਕਦੇ ਹਾਂ। ਇਹਨੂੰ ਅੰਦਰੋਂ ਆਪਾਂ ਬਿਲਕੁਲ ਖੋ ਖਾਲੀ ਕਰਨਾ, ਖੋਖਲਾ ਕਰਨਾ, ਜਿਵੇਂ ਪੰਜਾਬੀ 'ਚ ਬੋਲਦੇ ਨਾ, ਖੋਖਲਾ ਕਰ ਦੇਣਾ। ਇਸ ਤਰ੍ਹਾਂ ਇਹਨੂੰ ਅੰਦਰੋਂ ਬਿਲਕੁਲ ਖਾਲੀ ਕਰ ਦੇਣਾ, ਖੋਖਲਾ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਸਾਰੇ ਕਰਨੇ। ਬੀਜ ਤੁਸੀਂ ਸੁੱਟੋ ਚਾਹੇ ਨਾ, ਤੁਸੀਂ ਆਪਣੇ ਘਰ ਗਮਲਿਆਂ ਵਿੱਚ, ਹੈ ਨਾ, ਪੋਟ ਵਿੱਚ ਵੀ ਰੱਖ ਲਗਾ ਸਕਦੇ ਹੋ। ਤੇ ਇਹਨੂੰ ਥੋੜ੍ਹੀ ਜਿਹੀ ਮਿੱਟੀ ਦੇ ਵਿੱਚ ਨਾ ਤੁਸੀਂ ਇਹਨੂੰ ਬੀਜਾਂ ਨੂੰ ਗੇਰ ਦਿਓ ਤੇ ਉੱਪਰ ਉਹਦੇ ਉੱਤੇ ਫਿਰ ਥੋੜ੍ਹੀ ਮਿੱਟੀ ਪਾ ਦਿਓ, ਤੇ ਫਿਰ ਕੀ ਹੋਏਗਾ? ਤੇ ਥੋੜ੍ਹੇ ਥੋੜ੍ਹਾ ਜਿਹਾ, ਮਤਲਬ ਹੱਥ ਨਾਲ ਤੁਸੀਂ ਕਿਵੇਂ ਕਹਿੰਦੇ, ਦੋ ਜਾਂ ਚਾਰ ਚਮਚ ਪਹਿਲੇ ਦਿਨ ਪਾਣੀ ਪਾਉਣਾ, ਉਸ ਤੋਂ ਬਾਅਦ ਥੋੜ੍ਹਾ ਹੋਰ ਜ਼ਿਆਦਾ ਪਾਉਣਾ। ਤੁਹਾਡੇ ਘਰ ਹੀ ਸ਼ਿਮਲਾ ਮਿਰਚ ਨਿਕਲ ਲੱਗਣ ਲੱਗ ਜਾਣਗੇ। ਇਹ ਮੇਰੇ ਆਪਣੇ ਗਮਲਿਆਂ ਦੀਆਂ ਹੀ ਹੈ।
ਇਹ ਮੇਰੇ ਘਰ ਗਮਲਿਆਂ ਦੇ ਵਿੱਚ, ਪੋਟ ਦੇ ਵਿੱਚ ਹੀ ਮੈਨੇ ਇਹ ਸ਼ਿਮਲਾ ਮਿਰਚ ਲਗਾਈਆਂ ਸੀ ਤੇ ਉੱਥੇ ਦੇਖੋ ਕਿੰਨੀਆਂ ਸੋਹਣੀਆਂ ਲੱਗ ਗਈਆਂ। ਔਰ ਜੇ ਤਾਂ ਤੁਸੀਂ ਨੀਚੇ ਰਹਿੰਦੇ ਹੋ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈ। ਫਿਰ ਤਾਂ ਤੁਸੀਂ ਨੀਚੇ ਆਰਾਮ ਨਾਲ ਨਾ ਇਹਨੂੰ ਧਰਤੀ ਤੇ ਲਗਾਓ, ਖਾਦ ਪਾਓ ਤੇ ਇਹਨੂੰ ਪਾਣੀ ਪੂਣੀ ਰੋਜ਼ ਥੋੜ੍ਹਾ ਥੋੜ੍ਹਾ ਦਿਓ। ਬਹੁਤ ਜ਼ਿਆਦਾ ਨਹੀਂ ਇਹ ਪਾਣੀ ਮੰਗਦੀਆਂ, ਇਹਨਾਂ ਨੂੰ ਥੋੜ੍ਹਾ ਹੀ ਪਾਣੀ ਚਾਹੀਦਾ ਹੁੰਦਾ। ਪਰ ਇਹ ਬੀਜ ਨੂੰ ਤੁਸੀਂ ਸਪਿੰਕਲ ਕਰੋ, ਖਾਦ ਪਾਓ, ਥੋੜ੍ਹੇ ਦਿਨਾਂ 'ਚ ਤੁਹਾਡੀ ਉਹ ਨਿਕਲ ਆਏਗੀ। ਇਹ ਦੇਖੋ, ਜੇ ਨਿਕਲ ਇਹਨੂੰ ਘੁਮਾਉਣਾ ਹੈ, ਇੱਦਾਂ ਘੁਮਾਓਗੇ, ਆਰਾਮ ਨਾਲ ਨਿਕਲ ਆਏਗਾ। ਕੋਈ ਮੁਸ਼ਕਿਲ ਨਹੀਂ ਹੈ। ਬਸ ਇਹ ਹੈ ਕਿ ਜਦੋਂ ਫਸਟ ਟਾਈਮ ਕਰੋ ਨਾ, ਕੋਈ ਵੀ ਚੀਜ਼ ਆਪਾਂ ਜਦੋਂ ਫਸਟ ਟਾਈਮ ਕਰਦੇ ਹਾਂ, ਉਹ ਮੁਸ਼ਕਿਲ ਲੱਗਦੀ ਹੈ। ਹੌਲੀ ਹੌਲੀ ਉਹ ਕੰਮ ਆਪਣਾ ਰੂਟੀਨ ਦਾ ਬਣ ਜਾਂਦਾ। ਜਿਹੜੀ ਇਹ ਆਪਾਂ ਇਹਦੇ ਢੱਕਣ ਕੱਟੇ ਸੀ ਨਾ, ਇਹਨਾਂ ਨੂੰ ਤੁਸੀਂ ਇੱਥੋਂ ਦੀ ਇੱਦਾਂ ਤੋੜ ਸਕਦੇ ਹੋ ਹੱਥ ਨਾਲ। ਇਹ ਆਪਾਂ ਵੇਸਟ ਨਹੀਂ ਕਰਨੀਆਂ ਇਹ ਚੀਜ਼ਾਂ। ਇਹ ਦੇਖੋ, ਇਹ ਇਹ ਸੁੱਟ ਦਾਂਗੇ, ਇਹਨਾਂ ਨੂੰ ਰੱਖ ਲਾਂਗੇ। ਜਿਵੇਂ ਇਹ ਫਿਰ ਆਪਾਂ ਇੱਕ ਤੋੜ ਲਈ, ਹੈ ਨਾ? ਇਹਨੂੰ ਆਪਾਂ ਹੱਥ ਨਾਲ ਵੀ ਤੋੜ ਲਓ ਤੇ ਚਾਕੂ ਨਾਲ ਵੀ ਬਰੀਕ ਬਰੀਕ ਕੱਟ ਸਕਦੇ ਹਾਂ, ਕਿਉਂਕਿ ਅੱਗੇ ਤਾਂ ਆਪਾਂ ਇਹਨੂੰ ਕੱਟਣਾ ਹੀ ਹੈ, ਬਰੀਕ ਬਰੀਕ ਕੱਟਣਾ ਹੀ ਹੈ, ਠੀਕ ਹੈ? ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਲਿਆ। ਜਿਹੜੇ ਬੀਜ ਹੈ, ਉਹ ਆਪਾਂ ਉੱਥੇ ਗਾਰਡਨ 'ਚ ਲਗਾ ਦਿੰਦੇ ਆ। ਕਿਚਨ ਗਾਰਡਨ 'ਚ ਲਗਾ ਦਿਓ, ਪੋਟਸ 'ਚ ਲਗਾ ਦਿਓ, ਤੁਹਾਡੀ ਮਰਜ਼ੀ ਹੈ। ਤੇ ਜਿਹੜੇ ਇਹ ਬੀਜ ਹੈ ਔਰ ਇਹ ਜਿਹੜੀਆਂ ਚੀਜ਼ਾਂ, ਇਹਨੂੰ ਵੀ ਤੁਸੀਂ ਸੁੱਟੋ ਨਾ, ਇਹਨਾਂ ਨੂੰ ਵੀ ਤੁਸੀਂ ਇਕੱਠੇ ਕਰੀ ਜਾਓ। ਜਿਹੜਾ ਕਚਰਾ ਹੈ, ਜਿਵੇਂ ਆਲੂ ਦੇ ਛਿਲਕੇ ਹੈ, ਆਲੂ ਬੋਇਲ ਕਰਾਂਗੇ, ਹੁਣ ਮੈਂ ਪਿਆਜ਼ ਛਿੱਲਾਂਗੀ, ਪਿਆਜ਼ ਦੇ ਛਿਲਕੇ, ਇਹ ਸਾਰਿਆਂ ਨੂੰ ਤੁਸੀਂ ਕਿਤੇ ਸਟੋਰ ਕਰ ਲਓ, ਐਸੇ ਬਰਤਨ 'ਚ ਸਟੋਰ ਕਰ ਲਓ ਜਿਹੜਾ ਯੂਜ਼ਲੈਸ ਹੈ, ਮਤਲਬ ਆਪਣੇ ਕੰਮ 'ਚ ਨਹੀਂ ਆਉਂਦਾ। ਉਸ ਵਿੱਚ ਪਾਈ ਜਾਓ ਤੇ ਉਸ ਜਿੰਨਾ ਉਹ ਭਰ ਜੇ, ਉਸ ਦੇ ਉੱਪਰ ਦੋ ਗਲਾਸ ਪਾਣੀ ਪਾ ਦਿਓ। ਉਹਨੂੰ ਤੁਸੀਂ ਢੱਕ ਦਿਓ ਤੇ ਪੰਦਰਾਂ ਵੀਹ ਦਿਨ ਲਈ ਉਹਨੂੰ ਢੱਕ ਦਿਓ। ਔਰ ਕੀ ਕਰੋਗੇ, ਉਹ ਤੁਹਾਡੀ ਖਾਦ ਜਿਹੜੀ ਹੈ ਬਹੁਤ ਅੱਛੀ ਬਣੇਗੀ। ਉਹ ਪਾਣੀ ਕਿਸੇ ਸਪਰੇਅ ਬੋਟਲ 'ਚ ਪਾ ਲਓ ਤੇ ਆਪਣੇ ਪੌਦਿਆਂ ਨੂੰ ਸਪਰੇਅ ਕਰੋ। ਇਸ ਤੋਂ ਉੱਪਰ ਉਹਨਾਂ ਨੂੰ ਪੌਸ਼ਟਿਕ ਕੁਛ ਨਹੀਂ ਚਾਹੀਦਾ। ਪੌਦਿਆਂ ਨੂੰ ਇਹ ਦੋਗੇ, ਦੇਖਣਾ ਤੁਹਾਡੇ ਪੌਦੇ ਹਰੇ ਹਰੇ ਬਹੁਤ ਸੋਹਣੇ ਫਲ ਦੇਣ ਵਾਲੇ ਹੋ ਜਾਣਗੇ। ਔਰ ਦੇਖੋ, ਤੇ ਬਾਕੀ ਜਿਹੜੀਆਂ ਚੀਜ਼ਾਂ, ਉਹਦਾ ਤੁਸੀਂ ਸਪਰੇ ਉਹ ਵੀ ਬਣਾ ਸਕਦੇ ਹੋ ਸੂਪ ਵਾਸਤੇ, ਹਨਾ? ਤੇ ਆਪਾਂ ਉਹ ਵੀ ਇਕੱਠਾ ਕਰ ਸਕਦੇ ਹਾਂ। ਇਹ ਤੁਸੀਂ ਇਹਦੇ ਖਾਦ ਵਾਸਤੇ ਜਿਹੜੀ ਇਹ ਬਾਕੀ ਮਟੀਰੀਅਲ ਰਹਿ ਜਾਏਗਾ, ਪਾਣੀ ਯੂਜ਼ ਕਰ ਲਿਆ ਪੌਦਿਆਂ ਨੂੰ ਦੇਣ ਲਈ, ਪਰ ਜਿਹੜਾ ਬਾਕੀ ਹੈ ਉਹਨੂੰ ਤੁਸੀਂ ਮੈਸ਼ ਕਰ ਦਿਓ, ਗਲਵਸ ਪਾ ਕੇ, ਹੱਥਾਂ ਤੇ ਗਲਵਸ ਪਾ ਕੇ ਉਹਨੂੰ ਅੱਛੀ ਤਰ੍ਹਾਂ ਮੈਸ਼ ਕਰਕੇ ਉਹਨਾਂ ਕਿਚਨ ਗਾਰਡਨ 'ਚ ਕਿਤੇ ਵੀ ਹੈ, ਜੇ ਗਮਲਿਆਂ 'ਚ ਜਿੱਥੇ ਵੀ ਹੈ, ਤੁਸੀਂ ਉਹਨੂੰ ਸਪਿੰਕਲ ਕਰ ਦਿਓ। ਬਹੁਤ ਜ਼ਿਆਦਾ ਤੁਹਾਡੇ ਘਰ ਦੀ ਬਣੀ ਹੋਈ ਖਾਦ ਉਹਨਾਂ ਨੂੰ ਮਿਲੇਗੀ। ਜਿਹੜੀ ਆਪਾਂ ਮਾਰਕੀਟ ਤੋਂ ਲਾਉਂਦੇ ਹਾਂ, ਇੰਨੀ ਸ਼ੁੱਧ ਨਹੀਂ ਹੁੰਦੀ ਜਿੰਨੀ ਆਪਾਂ ਘਰ ਬਣਾ ਕੇ ਸ਼ੁੱਧ ਬਣਾ ਸਕਦੇ ਹਾਂ। ਚਾਰ ਆਲੂ ਮੈਂਨੇ ਬੋਇਲ ਕਰਕੇ ਛਿੱਲ ਲਏ, ਇਹਨਾਂ ਨੂੰ ਆਪਾਂ ਮੈਸ਼ ਕਰ ਦੇਣਾ। ਹੱਥ ਨਾਲ ਹੀ ਕਰ ਸਕਦੇ, ਕੋਈ ਉਹ ਨਹੀਂ। ਜਦੋਂ ਤੁਸੀਂ ਆਲੂ ਬੋਇਲ ਕਰੋ ਨਾ, ਉਹਨੂੰ ਇੱਕਦਮ ਨਾ ਛਿੱਲੋ, ਇੱਕ ਦੋ ਥੋੜ੍ਹੀ ਦੇਰ, ਮਤਲਬ ਥੋੜ੍ਹੀ ਦੇਰ ਬਾਅਦ ਤੁਸੀਂ ਛਿੱਲੋ, ਇੱਕ ਦੋ ਮਿੰਟ ਬਾਅਦ, ਤੇ ਉਹਦੇ 'ਚ ਨਾ ਫਿਰ ਪਾਣੀ ਨਹੀਂ ਰਹਿੰਦਾ।
ਜੇ ਤੁਸੀਂ ਨਾਲੋਂ ਨਾਲ ਛਿਲ ਕੇ ਉਹਨੂੰ ਮੈਸ਼ ਕਰੋਗੇ, ਉਹਦੇ 'ਚ ਆਲੂਆਂ 'ਚ ਪਾਣੀ ਲੱਗੇਗਾ। ਸੋ ਜਦੋਂ ਤੁਸੀਂ ਚਾਹੁੰਦੇ ਹੋ ਨਾ ਕਿ ਉਹਦੇ 'ਚ ਪਾਣੀ ਨਾ ਰਹੇ, ਤੇ ਤੁਸੀਂ ਉਹਦੇ 'ਚ ਕੀ ਕਰਨਾ ਕਿ ਉਹਨੂੰ ਥੋੜ੍ਹੀ ਦੇਰ ਲਈ ਬਾਅਦ ਹੀ ਨਾ ਉਹਦੇ ਛਿਲਕੇ ਉਤਾਰਨਾ, ਇੱਕਦਮ ਨਾ ਉਤਾਰਨਾ। ਇਹਨੂੰ ਆਪਾਂ ਸਾਰੇ ਨੂੰ ਮੈਸ਼ ਕਰ ਲੈਣਾ। ਮੈਸ਼ਰ ਦੀ ਤਾਂ ਲੋੜ ਹੀ ਨਹੀਂ ਪੈਣੀ, ਚਮਚ ਦੀ ਨਹੀਂ ਲੋੜ ਪੈਣੀ। ਆਪਾਂ ਪਹਿਲਾਂ ਹੱਥ ਨਾਲ ਦੂਜੀ ਤਰ੍ਹਾਂ ਕੀਤਾ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲੈਂਦੇ। ਇਹ ਸਾਰੇ ਨੂੰ ਮੈਸ਼ ਕਰਕੇ ਇਹਦੇ ਵਿੱਚ ਆਪਾਂ ਪਿਆਜ਼ ਕੱਟ ਦਾਂਗੇ। ਪਿਆਜ਼, ਹਰੀ ਮਿਰਚ, ਸਾਰੇ ਮਸਾਲੇ ਜਿਹੜੇ ਹੈ ਨਾ, ਉਹ ਆਪਾਂ ਇਹਦੇ 'ਚ ਪਾ ਦਾਂਗੇ। ਇੱਦਾਂ ਉਬਲੇ ਆਲੂ 'ਚ ਹੀ ਆਪਾਂ ਸਪਰਿੰਗ ਅਨੀਅਨ ਛਿੱਲ ਲਿਆ। ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟ ਕੇ ਨਾ ਸਾਰਾ ਪਿਆਜ਼ ਵੀ ਆਪਾਂ ਇਹਦੇ 'ਚ ਹੀ ਪਾਉਣਾ। ਉਬਲੇ ਹੋਏ ਆਲੂਆਂ ਦੇ ਵਿੱਚ ਹੀ ਆਪਾਂ ਜਿਹੜਾ ਬਾਉਲ ਕੀਤਾ ਨਾ, ਉਹਦੇ ਵਿੱਚ ਹੀ ਆਪਾਂ ਇਹ ਕਰ ਦੇਣਾ। ਔਰ ਜਦੋਂ ਵੀ ਆਪਾਂ ਪਿਆਜ਼ ਕੱਟੀਏ, ਇਹ ਜਿਹੜੀ ਉੱਪਰਲੀ ਮੁੱਠ ਹੁੰਦੀ ਹੈ ਨਾ, ਵਾਈਟ ਵਾਈਟ ਦਿਖਦੀ ਹੈ, ਇਹ ਹਰ ਪਿਆਜ਼ 'ਚ ਦਿਖਦੀ ਹੈ, ਇਹਨੂੰ ਰਿਮੂਵ ਕਰ ਦਿਓ। ਮੈਨੂੰ ਇਹਨੂੰ ਕੱਟ ਕੇ ਸੁੱਟ ਦਿਆ ਕਰੋ, ਇਹ ਨਾ ਯੂਜ਼ ਕਰਿਆ ਕਰੋ। ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ, ਬਹੁਤ ਜ਼ਿਆਦਾ ਉਹ ਨਾ ਕਰਨਾ, ਮੋਟਾ ਮੋਟਾ ਬਰੀਕ ਬਰੀਕ ਕੱਟ ਲਓ। ਸਾਰੇ ਪਿਆਜ਼ ਨੂੰ ਤੁਸੀਂ ਇਸ ਤਰ੍ਹਾਂ ਹੀ ਬਰੀਕ ਬਰੀਕ ਕੱਟੀ ਜਾਓ। ਪਿਆਜ਼ ਕੱਟਿਆ ਗਿਆ, ਆਲੂ ਉਬਲੇ ਪਏ ਹੈ, ਇਹਦੇ ਵਿੱਚ ਹੀ ਆਪਾਂ ਹਰੀ ਮਿਰਚ ਕੱਟ ਦਿੰਦੇ ਹਾਂ। ਮੈਂ ਦੋ ਹਰੀ ਮਿਰਚਾਂ ਪਾ ਰਹੀ ਹਾਂ, ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਲੂਣ ਮਿਰਚ ਆਪਣੀ ਮਰਜ਼ੀ ਦੇ ਅਨੁਸਾਰ ਪਾ ਸਕਦੇ ਹੋ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ, ਹੈ ਨਾ। ਮੈਂ ਥੋੜ੍ਹ ਛੇ ਸ਼ਿਮਲਾ ਮਿਰਚ ਦੇ ਵਿੱਚ ਚਾਰ ਆਲੂ ਵੱਡੇ ਬੋਇਲ ਕੀਤੇ, ਬਹੁਤ ਛੋਟੇ ਨਹੀਂ ਸੀ, ਬਹੁਤ ਵੱਡੇ ਨਹੀਂ, ਮੀਡੀਅਮ ਸਾਈਜ਼ ਦੇ ਸੀ। ਥੋੜ੍ਹੀ ਥੋੜ੍ਹੀ ਆਪਾਂ ਹਰੀ ਮਿਰਚ ਕੱਟ ਲਈ, ਬਹੁਤ ਬਰੀਕ ਨਹੀਂ, ਬਹੁਤ ਮੋਟੀ ਨਹੀਂ, ਕਿਉਂਕਿ ਇਸ ਤਰ੍ਹਾਂ ਦੀ ਕੱਟਦੇ ਹਾਂ ਤਾਂ ਜੋ ਫਿਰ ਕੱਢਣਾ ਚਾਹੋ ਤੇ ਤੁਸੀਂ ਉਹਨੂੰ ਕੱਢ ਸਕਦੇ ਹੋ। ਇਹ ਦੇਖੋ, ਇਹ ਜਿਹੜੀ ਆਪਣਾ ਸ਼ਿਮਲਾ ਮਿਰਚ ਜਦੋਂ ਕੱਟੀ ਸੀ, ਸਾਈਡਾਂ ਤੇ ਸੀ ਨਾ ਢੱਕਣ ਦੇ ਨਾਲ, ਉਹਨੂੰ ਆਪਾਂ ਬਰੀਕ ਬਰੀਕ ਇਸੇ ਮਸਾਲੇ 'ਚ ਕੱਟ ਲੈਣੇ। ਇਹਨੂੰ ਵੀ ਆਪਾਂ ਬਰੀਕ ਬਰੀਕ ਇਸੇ ਜਿਹੜਾ ਆਲੂ ਉਬਲੇ ਹੋਏ ਨਾ, ਇਸੇ ਮਸਾਲੇ 'ਚ ਆਪਾਂ ਇਹਨੂੰ ਤਿਆਰ ਕਰ ਲੈਣਾ। ਇਹ ਆਪਾਂ ਇਹਦੇ 'ਚ ਕੱਟੀ ਜਾ ਰਹੇ ਹਾਂ, ਹੈ ਨਾ। ਇਹ ਕ੍ਰਿਸਪੀ, ਬਹੁਤ ਕ੍ਰਿਸਪੀ ਲੱਗਦੇ ਆ ਫਿਰ ਉਦੋਂ। ਇਹਨੂੰ ਬਹੁਤ ਮੈਸ਼ ਨਹੀਂ ਨਾ ਆਪਾਂ ਕਰਨਾ। ਦੇਖੋ, ਉਹ ਆਲੂ ਤਾਂ ਉਬਲੇ ਹੀ ਹੋਏ ਆ, ਇੰਨਾ ਮੁਸ਼ਕਿਲ ਨਹੀਂ, ਆਲੂ ਆਲੂ ਉਬਲੇ ਹੋਏ ਆ। ਸ਼ਿਮਲਾ ਮਿਰਚ ਜਿਹੜੀ ਆਪਾਂ ਬਰੀਕ ਬਰੀਕ ਕੱਟ ਰਹੇ ਹਾਂ, ਇਹ ਤਾਂ ਆਪਾਂ ਵੈਸੇ ਵੀ ਸੈਲਡ 'ਚ ਖਾ ਲੈਂਦੇ ਹਾਂ, ਹੈ ਨਾ। ਇਹਨੂੰ ਰੋਸਟ ਕਰੋ ਥੋੜ੍ਹਾ ਜਿਹਾ ਤੇ ਤੁਸੀਂ ਇਹਨੂੰ ਖਾ ਸਕਦੇ ਹੋ। ਇਹਨੂੰ ਆਪਾਂ ਸਾਰੇ ਨੂੰ ਇੱਦਾਂ ਜਿਹੜੇ ਉਹਦੇ ਬਣੇ ਸੀ ਨਾ, ਛੇ ਦੇ ਛੇ ਪੀਸ ਦਾ ਆਪਾਂ ਸ਼ਿਮਲਾ ਮਿਰਚ ਕੱਟੀਆਂ, ਜਿਹੜੇ ਉਹਦੇ ਉੱਪਰ ਸੀ, ਜਦੋਂ ਆਪਾਂ ਜਿਹੜੇ ਵੀ ਡੰਡੀਆਂ ਸੀਗੀਆਂ, ਡੰਡੀ ਦੇ ਨਾਲ ਦੇ, ਜਿਵੇਂ ਐਵੇਂ ਡੰਡੀ ਸੀ, ਇਹਦੇ ਨਾਲ ਇਹ ਸੀਗਾ ਨਾ ਐਕਸਟਰਾ ਜਿਹੜੇ ਕੱਟਣ ਸੀ, ਤੇ ਆਪਾਂ ਡੰਡੀ ਦੇ ਨਾਲ ਦੇ ਕੱਟ ਲਏ ਸੀ, ਤੇ ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟਣਾ ਇਸੇ ਮਟੀਰੀਅਲ 'ਚ।
ਆਲੂ ਦੇ ਮਟੀਰੀਅਲ ਵਿੱਚ ਹੀ ਆਪਾਂ ਕੈਪਸੀਕਮ ਦੇ ਜਿਹੜੇ ਸੀਗੇ, ਉਹ ਆਪਾਂ ਬਰੀਕ ਬਰੀਕ ਉਹਨਾਂ ਨੂੰ ਵੀ ਉਹਦੇ ਵਿੱਚ ਕੱਟਤਾ, ਹਰੀਆਂ ਮਿਰਚਾਂ ਵੀ ਕੱਟਤੀਆਂ ਆਲੂ ਦੇ ਵਿੱਚ। ਹੁਣ ਆਪਾਂ ਜਿਹੜੇ ਬਾਕੀ ਸਪਾਈਸਿਸ ਹੈ, ਮਤਲਬ ਮਸਾਲੇ ਆ, ਉਹ ਪਾਉਂਦੇ ਆ। ਇਸ 'ਚ ਥੋੜ੍ਹਾ ਜਿਹਾ ਆਪਾਂ ਨਮਕ ਪਾਏਂਗੇ, ਬਹੁਤ ਜ਼ਿਆਦਾ ਨਹੀਂ, ਆਪਣੇ ਟੇਸਟ ਦੇ ਅਕੋਰਡਿੰਗ ਪਾਣਾ। ਮੈਂ ਚਮਚ ਦਾ ਚੌਥਾ ਹਿੱਸਾ ਨਹੀਂ ਪਾ ਲਿਆ, ਅੱਧਾ ਚਮਚ ਪਾ ਲਿਆ ਮਤਲਬ। ਜੇ ਤੁਸੀਂ ਜ਼ਿਆਦਾ ਪਾਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ, ਮੈਂ ਬਹੁਤ ਥੋੜ੍ਹਾ ਹੀ ਪਾਉਂਦੀ ਹਾਂ। ਇਹਦੇ ਵਿੱਚ ਹਰੀ ਮਿਰਚ ਪਾਈ ਹੋਈ ਹੈ, ਇਹ ਯਾਦ ਰੱਖਣਾ। ਤੇ ਆਪਾਂ ਥੋੜ੍ਹੀ ਜਿਹੀ, ਬਹੁਤ ਜ਼ਿਆਦਾ ਨਹੀਂ, ਚਮਚ ਦਾ ਛੇਵਾਂ ਹਿੱਸਾ ਦੇਖੋ, ਆਪਾਂ ਲਾਲ ਮਿਰਚ ਪਾ ਲਈ, ਕਿਉਂਕਿ ਇਹ ਹੈ ਕਿ ਮੈਂ ਹਰੀ ਮਿਰਚ ਪਾਈ ਹੋਈ ਸੀ। ਅਮਚੂਰ ਹੈ, ਆਪਸ਼ਨਲ ਹੈ, ਪਾਣਾ ਚਾਹੋ ਪਾਓ, ਨਹੀਂ ਪਾਣਾ ਚਾਹੁੰਦੇ ਤੇ ਨਾ ਪਾਓ। ਇਹ ਈਜ਼ੀ ਹੈ ਤੁਹਾਡੇ ਲਈ, ਕਿਉਂਕਿ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਖਟਾਸ ਹੁੰਦੀ ਹੈ ਨਾ, ਬਹੁਤ ਟੇਸਟੀ ਲੱਗਦੀ ਹੈ। ਮੈਂ ਤਾਂ ਨਾ ਦੇਖੋ ਕਿੰਨਾ ਥੋੜ੍ਹਾ ਜਿਹਾ ਪਾ ਰਿਹਾ, ਸਿਰਫ ਨਾਮ ਮਾਤਰ ਹੀ ਹੈ ਕਿ ਹਾਂ ਇਹ ਪਾ ਲਿਆ ਅਮਚੂਰ, ਕਿਉਂਕਿ ਹਰੇਕ ਨੂੰ ਖਟਾਸ ਨਹੀਂ ਅੱਛੀ ਲੱਗਦੀ ਇਹਦੇ 'ਚ, ਪਰ ਮੈਂ ਪਾਉਂਦੀ ਹਾਂ। ਇਹਦੇ ਵਿੱਚ ਥੋੜ੍ਹਾ ਮੈਂ ਸਾਂਬਰ ਦਾ ਮਸਾਲਾ ਪਾ ਲਿਆ। ਸਾਂਬਰ ਦਾ ਮਸਾਲੇ ਦੀ ਮੈਂ ਰੈਸਪੀ ਦੱਸੀ ਹੋਈ ਹੈ ਕਿਸ ਤਰ੍ਹਾਂ ਬਣਾਉਂਦੀ ਹਾਂ। ਇਹ ਹਰਾ ਧਨੀਆ ਵੀ ਪਾ ਦਾਂਗੇ। ਜੇ ਤੁਸੀਂ ਹਰਾ ਧਨੀਆ ਪਾਣਾ ਚਾਹੁੰਦੇ ਹੋ ਤਾਂ ਕੱਟ ਕੇ ਬਰੀਕ ਧੋ ਕੇ ਸਾਫ਼ ਕਰਕੇ ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਂਦੀ। ਇਹਦੇ ਵਿੱਚ ਥੋੜ੍ਹਾ ਜਿਹਾ ਮੈਸ਼ ਕੀਤਾ ਹੋਇਆ ਆਪਾਂ ਪਨੀਰ ਪਾ ਦੇਂਗੇ, ਬਹੁਤ ਜ਼ਿਆਦਾ ਨਹੀਂ ਪਾਣਾ, ਥੋੜ੍ਹਾ ਜਿਹਾ ਹੀ ਪਾਣਾ। ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰ ਦੇਂਗੇ। ਇਸ 'ਚ ਤੁਸੀਂ ਸੌਂਫ, ਜੀਰਾ ਵੀ ਪਾ ਸਕਦੇ ਹੋ, ਜੀਰਾ ਪਾਊਡਰ ਪਾ ਸਕਦੇ ਹੋ। ਮੈਂ ਸਾਬਤ ਜੀਰਾ ਹੀ ਪਾ ਦਾਂਗੀ, ਕਿਉਂਕਿ ਮੈਨੂੰ ਸਾਬਤ ਥੋੜ੍ਹਾ ਜ਼ਿਆਦਾ ਮੂੰਹ 'ਚ ਕਰੰਚੀ ਕਰੰਚੀ ਆਉਂਦੇ ਆ ਤੇ ਬਹੁਤ ਅੱਛਾ ਲੱਗਦਾ। ਇਹਨੂੰ ਆਪਾਂ ਸਾਰੇ ਨੂੰ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਵਿੱਚ ਆਪਾਂ ਥੋੜ੍ਹਾ ਜਿਹਾ ਚਮਚ ਦਾ ਚੌਥਾ ਹਿੱਸਾ ਆਪਾਂ ਜੀਰਾ ਪਾ ਦਾਂਗੇ। ਸਾਰੇ ਨੂੰ ਬਹੁਤ ਅੱਛੀ ਤਰ੍ਹਾਂ ਮਿਕਸ ਕਰੋ, ਇਹ ਨਾ ਹੋਵੇ ਕਿ ਮਸਾਲੇ ਉੱਪਰ ਉੱਪਰ ਰਹਿ ਜਾਣ। ਜੇ ਬੱਚਿਆਂ ਲਈ ਬਣਾ ਰਹੇ ਹੋ ਤੇ ਤੁਸੀਂ ਮਿਰਚ ਨਾ ਪਾਣਾ, ਨਾ ਲਾਲ ਤੇ ਨਾ ਹਰੀ। ਹਾਂ, ਕਈ ਬੱਚੇ ਖਾ ਲੈਂਦੇ ਆ। ਸ਼ਿਮਲਾ ਮਿਰਚ ਇੱਕ ਲਿੱਤੀ, ਉਹ ਜਿਹੜਾ ਮਟੀਰੀਅਲ ਸੀ ਉਹਨੂੰ ਆਪਾਂ ਹੱਥ ਨਾਲ ਭਰ ਲਾਂਗੇ। ਇਹਦੇ ਵਿੱਚ ਠੂਸਣਾ, ਮਤਲਬ ਦਬਾ ਦਬਾ ਕੇ ਪਾਣਾ। ਠੂਸਣਾ ਮੀਨਸ ਦਬਾ ਦਬਾ ਕੇ ਪਾ ਲੈਣਾ, ਬਹੁਤ ਜ਼ਿਆਦਾ ਨਾ ਦਬਾਣਾ ਤਾਂ ਜੋ ਨੀਚੋਂ ਸ਼ਿਮਲਾ ਮਿਰਚੀ ਟੁੱਟ ਜਾਏ, ਕਿਉਂਕਿ ਇਹਦੇ 'ਚ ਜਿੰਨਾ ਸਟੱਫ ਹੋਏਗਾ ਨਾ, ਉਹ ਟੇਸਟੀ ਲੱਗੇਗਾ ਬਹੁਤ ਜ਼ਿਆਦਾ। ਦਬਾਉਣ ਦਾ ਹੁੰਦਾ ਕਿ ਜਦੋਂ ਆਪਾਂ ਇਹਨੂੰ ਫਰਾਈ ਕਰਨਾ ਨਾ ਇਹਨੂੰ, ਤੇ ਇਹ ਮਟੀਰੀਅਲ ਬਾਹਰ ਨਹੀਂ ਨਿਕਲਣਾ ਚਾਹੀਦਾ। ਇਸ ਤਰ੍ਹਾਂ ਇਸ ਤਰ੍ਹਾਂ ਹੀ ਸਾਰੇ ਆਪਾਂ ਸਾਰੇ ਸ਼ਿਮਲਾ ਮਿਰਚ ਭਰ ਲਾਂਗੇ। ਬਹੁਤ ਟੇਸਟ, ਮੂੰਹ 'ਚ ਤਾਂ ਜਦੋਂ ਤੁਸੀਂ ਬਣਾ ਰਹੇ ਹੋ ਤਾਂ ਉਦੋਂ ਹੀ ਮੂੰਹ 'ਚ ਪਾਣੀ ਆਉਣਾ ਸ਼ੁਰੂ ਹੋ ਜਾਣਾ ਕਿ ਹਾਂ, ਕਦੋਂ ਇਹ ਬਣਨ ਤੇ ਕਦੋਂ ਅਸੀਂ ਇਹਨੂੰ ਖਾ ਸਕੀਏ ਤੇ ਫੈਮਿਲੀ ਨੂੰ ਖਿਲਾ ਸਕੀਏ। ਅੱਛੀ ਤਰ੍ਹਾਂ ਇਹਨੂੰ ਸਟੱਫ ਨੂੰ ਭਰ ਦੇਣਾ। ਸਾਰੀ ਬਾਕੀ ਸ਼ਿਮਲਾ ਮਿਰਚ ਵੀ ਆਪਾਂ ਇੱਦਾਂ ਹੀ ਭਰ ਦੇਣੀ। ਆਪਣਾ ਸਾਰਾ ਮਟੀਰੀਅਲ ਖਾਲੀ ਹੋ ਗਿਆ ਬਾਉਲ, ਸਾਰਾ ਮਟੀਰੀਅਲ ਆਪਾਂ ਸ਼ਿਮਲਾ ਮਿਰਚ ਸਾਰੀਆਂ 'ਚ ਭਰ ਲਈਆਂ। ਇਹ ਦੇਖੋ, ਸਾਰੇ ਸਟੱਫ ਕਰਤੀਆਂ।
ਇਹ ਹੈ ਸਟਫਡ ਸ਼ਿਮਲਾ ਮਿਰਚ, ਕੈਪਸਿਕਮ। ਇੱਦਾਂ ਭਰ ਕੇ ਤੁਸੀਂ ਇਹਨੂੰ ਪੰਜ ਮਿੰਟ ਲਈ ਫਰਿੱਜ 'ਚ ਰੱਖ ਦਿਓ। ਫਰਿੱਜ 'ਚ ਰੱਖਾਂਗੇ ਨਾ, ਇਹ ਜਿਹੜਾ ਮਟੀਰੀਅਲ ਹੈ ਸਾਰਾ ਅੱਛੀ ਤਰ੍ਹਾਂ ਅੰਦਰ ਸੈੱਟ ਹੋ ਜਾਏਗਾ। ਫਰਾਈ ਪੈਨ ਦੇ ਵਿੱਚ ਬਹੁਤ ਥੋੜ੍ਹਾ ਤੇਲ ਪਾਇਆ, ਇੱਕ ਜਾਂ ਦੋ ਕੜਛੀਆਂ ਤੁਸੀਂ ਤੇਲ ਪਾ ਸਕਦੇ ਹੋ। ਫਿਰ ਫਰਿੱਜ ਵਿੱਚੋਂ ਆਪਾਂ ਕੈਪਸਿਕਮ ਕੱਢ ਲਈਆਂ। ਇਹ ਜਦੋਂ ਕੈਪਸਿਕਮ ਤੁਸੀਂ ਫਰਿੱਜ ਚੋਂ ਕੱਢ ਲਓਗੇ ਨਾ, ਥੋੜ੍ਹੀ ਦੇਰ ਬਾਹਰ ਰਹਿਣ ਦਿਓ। ਜਦੋਂ ਤੁਸੀਂ ਕੁੱਕ ਕਰਨੀ ਹੈ ਉਸ ਤੋਂ ਪੰਜ ਮਿੰਟ ਪਹਿਲਾਂ ਕੱਢੋ। ਫਿਰ ਤੁਸੀਂ ਇਹਨੂੰ ਹੌਲੀ ਹੌਲੀ ਇੱਦਾਂ ਜਿਹੜਾ ਸਟੱਫ ਵਾਲਾ ਪਾਸਾ ਉਹਨੂੰ ਉੱਪਰ ਰੱਖਣਾ, ਇਹਨੂੰ ਤੁਸੀਂ ਰੱਖ ਦਿਓ ਇਹਦੇ ਉੱਤੇ। ਇਹਦੇ ਵਿੱਚ ਦੇਖੋ ਕੁੱਕ ਹੋਣ ਵੀ ਲੱਗ ਗਈਆਂ। ਮੇਰੀਆਂ ਚਾਰ ਹੀ ਆਈਆਂ, ਛੇ ਬਣਾਈਆਂ ਸੀ ਪਰ ਚਾਰ ਆਈਆਂ। ਇਹਨੂੰ ਰੱਖ ਕੇ ਮੀਡੀਅਮ ਮਿਡਲ 'ਚ ਹੀ ਇੱਦਾਂ ਉੱਪਰੋਂ ਕਾਪੜ ਨੂੰ ਢੱਕ ਦਾਂਗੇ। ਸਿਮ ਤੋਂ ਥੋੜ੍ਹਾ ਜਿਹਾ ਉੱਪਰ ਕਰ ਦੇਣਾ, ਬਹੁਤ ਜ਼ਿਆਦਾ ਹਾਈ ਫਲੇਮ ਨਾ ਕਰਨਾ। ਹਾਈ ਕਰੋਗੇ ਨਾ ਇਹ ਸਿਰਫ ਬਾਹਰੋਂ ਜਲ ਜਾਣਗੀਆਂ। ਆਪਾਂ ਇਹਨੂੰ ਅੱਛੀ ਤਰ੍ਹਾਂ ਸਟੱਫ ਨੂੰ ਨਾ ਪਕਾਉਣਾ ਹੈ, ਕੁੱਕ ਕਰਨਾ ਹੈ। ਅਤੇ ਉਸ ਤਰ੍ਹਾਂ ਆਪਾਂ ਇਹਨੂੰ ਮੀਡੀਅਮ ਤੋਂ ਥੋੜ੍ਹਾ ਜਿਹਾ ਹੀ ਆਪਾਂ ਉੱਪਰ ਕਰਾਂਗੇ, ਬਹੁਤ ਜ਼ਿਆਦਾ ਨਹੀਂ। ਆਪਾਂ ਲਿਡ ਚੱਕੀ, ਆਪਾਂ ਇੱਕ ਵਾਰ ਪਹਿਲਾਂ ਪਲਟਤਾ ਸੀ। ਇਹ ਦੇਖੋ, ਆਰਾਮ ਨਾਲ ਇਹਨੂੰ ਆਪਾਂ ਇਸ ਤਰ੍ਹਾਂ ਕਰ ਦਾਂਗੇ। ਦੂਸਰੀ ਸਾਈਡ, ਪਹਿਲਾਂ ਇੱਕ ਸਾਈਡ ਹੋ ਗਈ, ਦੇਖੋ ਬਹੁਤ ਆਰਾਮ ਨਾਲ ਕਰਨਾ। ਦੋਨੋਂ ਸਾਈਡ ਹੋ ਗਈ। ਜਿਹੜੀ ਇਹ ਹੈ ਇਹਨੂੰ ਆਪਾਂ ਹੌਲੀ ਹੌਲੀ ਬਦਲ ਦਾਂਗੇ, ਤੇਜ਼ੀ ਨਾਲ ਨਾ ਬਦਲਣਾ। ਜਿੱਧਰੋਂ ਹਰਾ ਹਰਾ ਪਾਸਾ ਦਿਖ ਰਿਹਾ, ਮਤਲਬ ਹਲੇ ਕੱਚੀ ਹੈ, ਆਪਾਂ ਉਹਨੂੰ ਪਕਾ ਦਾਂਗੇ ਇਸ ਤਰ੍ਹਾਂ ਹੌਲੀ ਹੌਲੀ। ਔਰ ਜਿਹੜਾ ਆਲੂ ਬਾਹਰ ਨਾ ਨਿਕਲੇ ਇਹ ਵੀ ਧਿਆਨ ਰੱਖਣਾ। ਇਹਨੂੰ ਉਲਟਾ ਕਰ ਦਾਂਗੇ, ਇਹਨੂੰ ਵੀ ਉਲਟਾ ਕਰਤਾ। ਹੁਣ ਚਾਰਾਂ ਨੂੰ ਆਪਾਂ ਉਲਟਾ ਕਰਤਾ ਹੋਇਆ। ਇਸ ਤਰ੍ਹਾਂ ਹੀ ਹੌਲੀ ਹੌਲੀ ਤੁਸੀਂ ਚਮਚ ਨਾਲ ਇਹਨੂੰ ਹਿਲਾਉਂਦੇ ਰਹੋ ਥੋੜ੍ਹੀ ਥੋੜ੍ਹੀ ਦੇਰ ਬਾਅਦ। ਫਿਰ ਲਿਡ ਰੱਖ। ਸਟਫ ਸ਼ਿਮਲਾ ਮਿਰਚ ਕੁੱਕ ਕਰਨੀ ਹੈ, ਉਹਨੂੰ ਮੀਡੀਅਮ 'ਤੇ ਰੱਖਣਾ, ਹਾਈ 'ਤੇ ਨਾ ਰੱਖਣਾ। ਪਹਿਲਾਂ ਵੀ ਦੱਸਿਆ, ਦੁਬਾਰਾ ਦੱਸ ਰਹੀ ਹਾਂ ਕਿ ਹਾਈ 'ਤੇ ਨਾ ਪਕਾਉਣਾ। ਜਿਹੜੀ ਕੁੱਕ ਹੋ ਗਈ ਹੈ ਨਾ, ਉਹਨੂੰ ਆਪਾਂ ਰਿਮੂਵ ਕਰ ਲੈਂਗੇ ਦੋ ਚਮਚਿਆਂ ਨਾਲ, ਜਾਂ ਤੁਸੀਂ ਕਿਸ ਤਰ੍ਹਾਂ ਵੀ ਤੁਹਾਨੂੰ ਈਜ਼ੀ ਲੱਗਦਾ, ਉਹਨੂੰ ਆਪਾਂ ਫਰਾਈ ਪੈਨ 'ਚੋਂ ਜਾਂ ਕੜਾਹੀ 'ਚੋਂ ਕੱਢ ਲਾਂਗੇ। ਕਿੰਨੀ ਅੱਛੀ ਕੁੱਕ ਹੋ ਗਈ ਹੈ, ਆਪਣੀ ਦੂਸਰੀ ਵਾਲੀ ਵੀ ਹੋ ਗਈ ਹੈ। ਆਲੂ ਦਾ ਸਟੱਫ ਬਿਲਕੁਲ ਨਹੀਂ ਬਾਹਰ ਨਿਕਲਿਆ। ਔਰ ਤੀਸਰੀ ਦਾ ਵੀ ਦੇਖੋ, ਆਲੂ ਦਾ ਸਟੱਫ ਐਨ ਬਿਲਕੁਲ ਠੀਕ ਦਿਖ ਰਿਹਾ। ਇਹ ਮੀਡੀਅਮ ਤੇ ਹੈ, ਸੋ ਮੀਡੀਅਮ ਤੇ ਹੋਣ ਕਰਕੇ ਬਿਲਕੁਲ ਨਹੀਂ ਨਿਕਲਿਆ। ਜੇ ਤੁਸੀਂ ਤੇਜ਼ ਤੇ ਕਰੋਗੇ ਨਾ ਤੇ ਆਲੂ ਦਾ ਸਟੱਫ ਸਾਰਾ ਬਾਹਰ ਨਿਕਲੇਗਾ, ਜੋ ਵੀ ਮਟੀਰੀਅਲ ਪਾਇਆ ਆਲੂ ਦਾ ਦੇ ਵਿੱਚ ਉਹ ਸਾਰਾ ਬਾਹਰ ਨਿਕਲ ਜਾਏਗਾ। ਜਿਵੇਂ ਦੋ ਕੈਪਸਿਕਮ ਬਚੀਆਂ ਸੀ ਨਾ, ਆਪਾਂ ਉਹ ਵੀ ਹੁਣ ਉਸੇ ਆਇਲ 'ਚ ਪਾ ਦੇਵਾਂਗੇ।
ਇਹਨੂੰ ਆਪਾਂ ਢੱਕ ਦਾਂਗੇ। ਜਿੱਦਾਂ ਆਪਾਂ ਪਹਿਲੇ ਨੂੰ ਢੱਕਿਆ ਸੀ, ਉਸ ਤਰ੍ਹਾਂ ਹੀ ਢੱਕ ਕੇ ਇਹਨੂੰ ਆਪਾਂ ਬਣਾਵਾਂਗੇ। ਬਹੁਤ ਸੋਹਣੀ ਸ਼ਕਲ ਆਈ ਹੈ, ਬਹੁਤ ਟੇਸਟੀ ਬਹੁਤ ਲੱਗਣਗੀਆਂ। ਆਪਣੀਆਂ ਚਾਰ ਕੁੱਕ ਹੋ ਗਈਆਂ, ਆਪਾਂ ਨੇ ਕੱਢ ਲਈਆਂ ਬਾਹਰ। ਇਹਨੂੰ ਕੀ ਕਰਨਾ, ਜਿਹੜੀ ਆਪਾਂ ਸਭ ਨੂੰ ਪਹਿਲਾਂ ਕੱਢੀ ਸੀ ਨਾ, ਉਹਨੂੰ ਇਹਨੂੰ ਆਪਾਂ ਦੇਖਣਾ ਹੈ, ਗਰਮ ਹੈ ਹਾਲੇ, ਬਹੁਤ ਗਰਮ ਹੈ। ਇਹਨੂੰ ਜਿਹੜਾ ਆਪਾਂ ਪਨੀਰ ਬਚਾਇਆ ਸੀ ਥੋੜ੍ਹਾ ਜਿਹਾ, ਆਪਾਂ ਪੂਰਾ ਪਨੀਰ ਨਹੀਂ ਨਾ ਪਾਇਆ ਸੀ ਉਹਦੇ 'ਚ ਸਟੱਫ 'ਚ, ਥੋੜ੍ਹਾ ਪਨੀਰ ਬਚਾਇਆ ਸੀ, ਉਹਨੂੰ ਆਪਾਂ ਇਹਦੇ ਉੱਤੇ ਇਸ ਤਰ੍ਹਾਂ ਸਜਾ ਦੇਣਾ। ਤੁਸੀਂ ਜੇ ਪਨੀਰ ਨਾ ਹੋਵੇ ਕੋਈ ਗੱਲ ਨਹੀਂ, ਬੋਇਲ ਰਾਈਸ ਵੀ ਕਰਕੇ ਪਾ ਸਕਦੇ ਹੋ। ਥੋੜ੍ਹੇ ਜਿਹੇ ਫਟਾਫਟ ਬੋਇਲ ਕੀਤੇ ਆ ਰਾਈਸ ਨੂੰ, ਚਾਵਲਾਂ ਨੂੰ ਉਬਾਲਾ ਦਵਾਇਆ, ਉਹ ਵੀ ਤੁਸੀਂ ਇੱਦਾਂ ਰੱਖ ਸਕਦੇ ਹੋ। ਇਹ ਜਦੋਂ ਦੇਖਣਗੇ ਨਾ ਤੇ ਬਹੁਤ ਹੀ ਸਟੱਫ ਅੱਛਾ ਲੱਗੇਗਾ ਇਹਦਾ। ਹਰੇਕ ਨੇ ਪੁੱਛਣਾ ਕਿਸ ਤਰ੍ਹਾਂ ਬਣਾਏ ਹੈ, ਕਿਉਂਕਿ ਇਹ ਹੈ ਕਿ ਤੁਸੀਂ ਆਪਣੀ ਜਿਹੜੀ ਹੈ ਨਾ ਮਿਹਨਤ, ਉਹ ਦਿਖਦੀ ਹੈ। ਜੇ ਤੁਸੀਂ ਜਿਹੜੀ ਮਿਹਨਤ ਕਰਦੇ ਹੋ ਨਾ, ਉਹ ਤੁਹਾਡੀ ਮਿਹਨਤ ਸਭ ਨੂੰ ਦਿਖਦੀ ਹੈ ਵੀ ਹਾਂ, ਤੁਸੀਂ ਇਹ ਮਿਹਨਤ ਕਿੰਨੀ ਅੱਛੀ ਕੀਤੀ ਹੈ, ਹੈ ਨਾ। ਇਹ ਦੇਖੋ, ਆਪਾਂ ਸਾਰੇ ਦੇ ਉੱਤੇ ਦੋ ਮੇਰੀਆਂ ਹਾਲੇ ਕੁੱਕ ਹੋ ਰਹੀਆਂ, ਜਿਹੜੀਆਂ ਹੁਣ ਪਾਈਆਂ ਸੀਗੀਆਂ। ਇਹ ਜਿਹੜੀਆਂ ਚਾਰ ਪਹਿਲਾਂ ਸੀ ਬਣ ਗਈਆਂ, ਆਪਾਂ ਕੱਢ ਲਈਆਂ, ਕਿਉਂਕਿ ਇੱਕ ਫਰਾਈ ਪੈਨ 'ਚ ਮੇਰੇ ਚਾਰ ਹੀ ਆਈਆਂ ਸੀ। ਮੈਂ ਆਪਣੇ ਹਸਬੈਂਡ ਦੇ ਅੱਗੇ ਦਿੰਦੀ ਹੁੰਦੀ ਸੀ ਤਾਂ ਉਹਦੇ ਫਰੈਂਡਸ ਪੁੱਛਦੇ ਸੀ ਵੀ ਕਿਸ ਤਰ੍ਹਾਂ ਬਣਾਇਆ, ਕਿਸ ਤਰ੍ਹਾਂ ਬਣਾਉਂਦੇ ਭਾਬੀ ਜੀ, ਕਿਸ ਤਰ੍ਹਾਂ ਬਣਾਉਂਦੇ ਆ। ਮੈਨੂੰ ਇੰਸਪਾਇਰ ਕਰਨ ਵਾਲੇ ਮੇਰੇ ਹਸਬੈਂਡ ਹੈ। ਇਹ ਦੇਖੋ, ਮੇਰੀ ਫੈਮਿਲੀ, ਮੇਰੀ ਸਿਸਟਰ, ਮੇਰੀ ਮੋਮ, ਸਿਸਟਰ ਇਨ ਲਾ, ਸਾਰਿਆਂ ਨੇ ਮੈਨੂੰ ਬਹੁਤ ਕੋਆਪਰੇਟ ਕੀਤਾ ਹੈ, ਬਹੁਤ ਜ਼ਿਆਦਾ। ਦੇਖੋ, ਇਹ ਤੁਸੀਂ ਰਾਇਤੇ ਨਾਲ ਖਾ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਹੋ ਇਸ ਤਰ੍ਹਾਂ। ਔਰ ਜਿਹੜੀਆਂ ਦੋ ਹੈ ਉਹ ਦੂਸਰੇ ਸਟਾਈਲ ਦੀਆਂ ਦਿਖਾਵਾਂਗੇ ਕਿ ਉਹ ਕਿਸ ਤਰ੍ਹਾਂ ਪੇਸ਼ ਕਰਨੀ ਹੈ, ਮਤਲਬ ਸਰਵ ਕਿਸ ਤਰ੍ਹਾਂ ਕਰਨੀ ਹੈ। ਇਹ ਚਾਰ ਹੈ, ਤੁਸੀਂ ਪਰੌਂਠੇ ਨਾਲ, ਕਿਸੇ ਵੀ ਚੀਜ਼ ਨਾਲ, ਲੂਣ ਜਵੈਣ ਵਾਲੇ ਪਰੌਂਠੇ ਨਾਲ ਖਾਓ, ਕਿਸੇ ਵੀ ਰੋਟੀ ਨਾਲ, ਤੰਦੂਰੀ ਰੋਟੀ, ਲੱਛੇਦਾਰ ਪਰੌਂਠੇ ਨਾਲ ਖਾਓ, ਬਹੁਤ ਯੰਮੀ ਲੱਗਣਗੇ, ਬਹੁਤ ਜ਼ਿਆਦਾ। ਜਿਹੜੀ ਆਪਣੀਆਂ ਦੋ ਰਹਿ ਗਈਆਂ ਸੀ ਉਹ ਵੀ ਕੁੱਕ ਹੋ ਗਈਆਂ। ਹੁਣ ਉਹਨਾਂ ਨੂੰ ਕਿਸ ਤਰ੍ਹਾਂ, ਇਹ ਦੂਸਰੀ ਤਰ੍ਹਾਂ ਸਟੱਫ ਕਰਕੇ ਦਿਖਾਇਆ ਸੀ। ਇਹ ਦੇਖੋ, ਇਹਨੂੰ ਆਪਾਂ ਵਿੱਚੋਂ ਦੀ ਤੁਸੀਂ ਕੱਟ ਸਕਦੇ ਹੋ, ਆਰਾਮ ਨਾਲ ਕੱਟਣਾ ਕਿ ਇਹ ਵਿੱਚੋਂ ਨਿਕਲ ਜਾਏ, ਐਨ ਕੱਟ ਲੈਣਾ। ਤੁਸੀਂ ਪੀਜ਼ਾ ਕੱਟਣਾ ਵੀ ਕੱਟ ਸਕਦੇ ਹੋ, ਪਰ ਗਰਮ ਬਹੁਤ ਹੈ ਹਾਲੇ, ਥੋੜ੍ਹਾ ਆਰਾਮ ਨਾਲ ਕੱਟਣਾ। ਪਹਿਲਾਂ ਆਲੂ ਨਾਲੋਂ ਜ਼ਿਆਦਾ ਪਹਿਲਾਂ ਆਪਾਂ ਨੂੰ ਸ਼ਿਮਲਾ ਮਿਰਚ ਕੱਟਣੀ ਪੈਂਦੀ ਹੈ। ਤਾਂ ਟੂ ਪਾਰਟਸ ਕਰ ਲਏ, ਹਾਲੇ ਗਰਮ ਹੈ ਇਸ ਲਈ ਮੈਂ ਗਰਮ ਗਰਮ ਦਿਖਾ ਰਹੀ ਹਾਂ, ਤੁਸੀਂ ਗਰਮ ਚ ਗਰਮ ਚ ਨਾ ਕੱਟਣਾ। ਇਹ ਦੇਖੋ, ਹੋ ਗਿਆ ਨਾ ਟੂ ਪਾਰਟਸ ਇਹਦੇ, ਹਾਲੇ ਜੁੜਿਆ ਪਿਆ।
ਦੇਖੋ, ਇਹਦੇ ਟੂ ਪਾਰਟਸ ਹੋ ਗਏ। ਜਦੋਂ ਇਹਦੇ ਟੂ ਪਾਰਟਸ ਹੋ ਜਾਣ ਨਾ ਇਸ ਤਰ੍ਹਾਂ, ਤੇ ਤੁਸੀਂ ਇਹਦੇ ਜਿਹੜੇ ਇਹ ਵਾਲੀ ਜਗ੍ਹਾ ਨਾ, ਇਸ 'ਚ ਪਨੀਰ ਪਾ ਦੇਣਾ। ਪਨੀਰ ਪਾਓ ਜਾਂ ਫਿਰ ਰਾਈਸ ਪਾਓ, ਜੋ ਵੀ ਪਾਣਾ ਹੈ ਉਹ ਤੁਸੀਂ ਇਸ ਤਰ੍ਹਾਂ ਸਟਫ ਕਰ ਸਕਦੇ ਹੋ। ਜੇ ਨਹੀਂ ਸਟਫ ਕਰਨਾ ਚਾਹੁੰਦੇ ਕਿਸੇ ਵੀ ਚੀਜ਼ ਨਾਲ, ਤੇ ਤੁਸੀਂ ਫਿਰ ਇਹਨੂੰ ਦੁਬਾਰਾ ਤੋਂ ਨਾ ਉਸੇ ਫਰਾਈ ਪੈਨ 'ਚ ਜਾਂ ਤਵੇ 'ਤੇ ਤੁਸੀਂ ਇਹਨੂੰ ਦੁਬਾਰਾ ਉਲਟਾ ਕਰਕੇ ਨਾ, ਅੱਜ ਜਿਵੇਂ ਕੱਟਿਆ, ਇਹ ਕੱਟ ਕੇ ਵਾਲਾ ਪਾਸਾ ਨੀਚੇ ਰੱਖ ਕੇ ਇਹਨੂੰ ਤੁਸੀਂ ਸੇਕ ਸਕਦੇ ਹੋ। ਤੇ ਜਦੋਂ ਤੁਸੀਂ ਇਹਨੂੰ ਖਾਣਾ ਹੈ ਤੇ ਤੁਸੀਂ ਆਰਾਮ ਨਾਲ ਮਾਈਕ੍ਰੋਵੇਵ 'ਚ ਇੱਕ ਦੋ ਮਿੰਟ ਲਈ ਤੁਸੀਂ ਇਹਨੂੰ ਰੱਖ ਕੇ ਗਰਮ ਕਰ ਸਕਦੇ ਹੋ ਤੇ ਤੁਸੀਂ ਸਰਵ ਕਰ ਦਿਓ। ਮੈਂ ਦੋਨੋਂ ਤਰੀਕੇ ਦਾ ਦੱਸਤਾ, ਤੁਸੀਂ ਇਸ ਤਰ੍ਹਾਂ ਵੀ ਕਰਦੇ। ਇਹਨੂੰ ਤੁਸੀਂ ਸਟੀਮ ਵੀ ਦਵਾ ਸਕਦੇ ਹੋ ਜੇ ਕੁੱਕ ਨਹੀਂ ਨਾ ਕਰਨਾ ਚਾਹੁੰਦੇ ਆਇਲ 'ਚ। ਮੰਨ ਲਓ ਕਈ ਨਹੀਂ ਆਇਲ ਇੰਨਾ ਪਸੰਦ ਕਰਦੇ ਹਨਾ, ਤੇ ਤੁਸੀਂ ਉਹਨੂੰ ਕੀ ਕਰਨਾ ਕਿ ਤੁਸੀਂ ਸਟੀਮ ਦਵਾ ਦਿਓ। ਆਪਾਂ ਕਿਸ ਤਰ੍ਹਾਂ ਕਰਨਾ ਤੁਹਾਨੂੰ ਪਤਾ ਹੈ ਕਿ ਸਟੀਮਰ 'ਚ ਆਪਾਂ ਜਿਵੇਂ ਮੋਮੋਜ਼ ਬਣਾਏ ਸੀ, ਬੋਫਲੇ ਬਣਾਏ ਸੀ ਹਨਾ ਰਾਜਸਥਾਨੀ, ਤੇ ਜਿੱਦਾਂ ਵੀ ਤੁਸੀਂ ਬਣਾਉਣਾ ਚਾਹੋ ਉਸ ਤਰ੍ਹਾਂ ਉਹਨੂੰ ਬਣਾ ਕੇ ਦੇ ਸਕਦੇ ਹੋ, ਕਿਉਂਕਿ ਹਰੇਕ ਦੀ ਆਪਣੀ ਪਸੰਦ ਹੁੰਦੀ ਹੈ ਹਨਾ। ਤੇ ਆਹ ਦੇਖੋ, ਇਹ ਆਪਾਂ ਟੂ ਪਾਰਟਸ ਕਰਕੇ ਨਾ ਇਹਨਾਂ ਦੇ, ਹਾਲੇ ਗਰਮ ਬਹੁਤ ਹੈ। ਪਹਿਲਾਂ ਆਪਾਂ ਇਹਨੂੰ ਕੁੱਕ ਕਰ ਲਿਆ, ਅੱਛੀ ਤਰ੍ਹਾਂ ਫਰਾਈ ਕਰ ਲਿਆ ਅੱਧਾ ਹਨਾ। ਹੁਣ ਇਹਦੇ ਉੱਪਰ ਆਪਾਂ ਪਨੀਰ ਸਪ੍ਰਿੰਕਲ ਕਰ ਦਾਂਗੇ, ਮਤਲਬ ਐਡਜਸਟ ਕਰ ਦੇਂਗੇ। ਸਪ੍ਰਿੰਕਲ ਨਾ ਕਰਕੇ ਇਹਨੂੰ ਥੋੜਾ ਥੋੜਾ ਸਪ੍ਰਿੰਕਲ ਵੀ ਕਰ ਸਕਦੇ ਹੋ। ਇਹਨੂੰ ਤੁਸੀਂ ਹੌਲੀ ਹੌਲੀ ਸਾਰਾ ਕੀ ਕਰਨਾ ਹੈ, ਇਹਦੇ ਉੱਤੇ ਲਗਾ ਦੇਣਾ। ਇਹ ਹੋਮਮੇਡ ਪਨੀਰ ਹੈ, ਕੋਈ ਮਾਰਕੀਟ ਵਾਲਾ ਪਨੀਰ ਨਹੀਂ ਹੈ। ਮੈਂ ਮਾਰਕੀਟ ਵਾਲਾ ਪਨੀਰ ਘੱਟ ਯੂਜ਼ ਕਰਕੇ ਖੁਸ਼ ਹਾਂ। ਇਹ ਨਹੀਂ ਕਿ ਕਰਦੀ ਨਹੀਂ, ਕਰਦੀ ਤਾਂ ਹਾਂ, ਬਟ ਮੈਂ ਕੋਸ਼ਿਸ਼ ਇਹ ਕਰਦੀ ਹਾਂ ਕਿ ਮੈਂ ਪਨੀਰ ਘਰ ਹੀ ਬਣਾ ਲਾਂ, ਚਾਹੇ ਉਹ ਦੁੱਧ ਫਾੜ ਕੇ ਜਿਵੇਂ ਇੱਦਾਂ ਪੀਸਿਸ ਵਾਲਾ ਬਣਾਵਾਂ, ਚਾਹੇ ਇਸ ਤਰ੍ਹਾਂ ਬਣਾਵਾਂ। ਇਹ ਦੇਖੋ, ਜਿਹੜਾ ਤੁਹਾਨੂੰ ਜਿਸ ਸਟਾਈਲ ਦਾ ਤੁਹਾਨੂੰ ਪਸੰਦ ਹੈ ਨਾ, ਤੁਸੀਂ ਉਹਨੂੰ ਦੇ ਸਕਦੇ ਹੋ। ਤੇ ਜਦੋਂ ਖਾਣਾ ਹੈ, ਜਦੋਂ ਸਰਵ ਕਰਨਾ ਹੈ, ਜੇ ਲੇਟ ਹੋ ਗਿਆ ਕੋਈ, ਤੇ ਤੁਸੀਂ ਇਹਨੂੰ ਮਾਈਕਰੋ 'ਚ ਵੀ ਕਰ ਸਕਦੇ ਹੋ। ਜੇ ਮਾਈਕਰੋ 'ਚ ਨਹੀਂ ਗਰਮ ਕਰਨਾ, ਜਿਸ ਫਰਾਈ ਪੈਨ ਜਾਂ ਕੜਾਹੀ ਤੁਸੀਂ ਬਣਾਇਆ, ਇਹਨੂੰ ਇੱਕ ਦੋ ਸੈਕਿੰਡ ਵਾਸਤੇ ਇਹਨੂੰ ਗਰਮ ਕਰ ਸਕਦੇ ਹੋ। ਬਹੁਤ ਟੇਸਟੀ ਲੱਗਦਾ, ਬਹੁਤ ਜ਼ਿਆਦਾ। ਤੁਸੀਂ ਵੀ ਬਣਾਓ ਆਪਣੇ ਘਰ ਤੇ ਫਿਰ ਦੱਸੋ ਕੈਸਾ ਲੱਗਿਆ ਔਰ ਸਭ ਨੂੰ ਕਿਸ ਤਰ੍ਹਾਂ ਦਾ ਲੱਗਿਆ, ਔਰ ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ ਇਹ ਜ਼ਰੂਰ ਦੱਸਿਆ ਕਰੋ, ਖੁਸ਼ੀ ਹੁੰਦੀ ਹੈ। ਫੋਨ ਤਾਂ ਬਹੁਤ ਕਰਦੇ ਹੋ, ਬਟ ਲਾਈਕ ਔਰ ਕਮੈਂਟ ਵੀ ਕਰਿਆ ਕਰੋ, ਸ਼ੇਅਰ ਕਰਦੇ ਹੋ, ਸਬਸਕ੍ਰਾਈਬ ਕਰਦੇ ਹੋ, ਕਿਉਂਕਿ ਤੁਹਾਡੇ ਫੋਨ ਬਹੁਤ ਆਉਂਦੇ ਹੈ। ਸੋ ਉਸ ਤੋਂ ਪਤਾ ਚੱਲਦਾ ਕਿ ਹਾਂ ਤੁਸੀਂ ਮੇਰੀ ਵੀਡੀਓਜ਼ ਦੇਖਦੇ ਹੋ, ਲਾਈਕ ਕਰਦੇ ਹੋ।
ਜਿਵੇਂ ਕੱਲ੍ਹ ਮੈਂ ਗਾਜਰ ਦੀ ਬਰਫੀ ਬਾਈ ਬਣਾਈ ਸੀ, ਹੈ ਨਾ? ਇਸ ਤਰ੍ਹਾਂ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ। ਜ਼ਰੂਰ ਦੇਖਿਆ ਕਰੋ ਔਰ ਕਮੈਂਟ ਵੀ ਦੱਸਿਆ ਕਰੋ ਕਿ ਅਸੀਂ ਤੁਸੀਂ ਕਿੱਥੋਂ ਦੀ ਇਹ ਮੇਰੀ ਵੀਡੀਓ ਦੇਖ ਰਹੇ ਹੋ, ਕਿਸ ਕੰਟਰੀ ਚੋਂ ਦੇਖ ਰਹੇ ਹੋ। ਠੀਕ ਹੈ। ਜੇ ਤੁਹਾਨੂੰ ਇਹ ਮੇਰਾ ਮੈਥਡ ਅੱਛਾ ਲੱਗਦਾ ਹੈ ਬਣਾਉਣ ਦਾ, ਵੈਸੇ ਤਾਂ ਰੈਸਪੀ ਸਾਰੀ ਹੈਲਦੀ ਹੈ, ਬਹੁਤ ਜ਼ਿਆਦਾ ਹੈਲਦੀ ਰੈਸਪੀਜ਼ ਹੈ ਸਾਰੀਆਂ, ਔਰ ਇਹ ਹੈ ਕਿ ਕਿਸੇ ਵੀ ਤਰੀਕੇ ਨਾਲ ਆਪਣੇ ਅੰਦਰ ਪੌਸ਼ਟਿਕ ਚੀਜ਼ਾਂ ਦਾ ਜਾਣਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਛੀਆਂ ਲੱਗਦੀਆਂ ਤਾਂ ਤੁਸੀਂ ਇਹਨੂੰ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਖਾਸ ਕਰਕੇ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਮੇਰੀ ਹਰ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ ਔਰ ਤੁਸੀਂ ਉਸ ਵੀਡੀਓ ਨੂੰ ਦੇਖ ਸਕੋ, ਕਿਉਂਕਿ ਮੈਂ ਡੇਲੀ ਦੀ ਇੱਕ ਵੀਡੀਓ ਅਪਲੋਡ ਕਰਦੀ ਹਾਂ। ਜ਼ਰੂਰ ਦੇਖਿਆ ਕਰੋ।